ਤੇ ਖੁਸ਼ੀਆਂ ਦੇ ਨਾਲ ਹੀ ਸਾਂਝ ਪਾਵਾਂਗੇ ਅਸੀਂ ਪਦਮ ਸ਼੍ਰੀ ਨਿਰਮਲ ਰਿਸ਼ੀ ਨਾਲ। ਜਿਹੜੇ ਸਮੇਂ ਦੇ ਵਿੱਚ ਤੁਸੀਂ ਥੀਏਟਰ ਦੇ ਨਾਲ ਜੁੜੇ ਸੀ, ਸ਼ਾਇਦ ਉਦੋਂ ਪੰਜਾਬ ਦੀਆਂ ਕੁੜੀਆਂ ਨੇ ਕਦੀ ਸੋਚਿਆ ਵੀ ਨਹੀਂ ਹੋਣਾ।
ਇਸ ਵੱਲ ਝਾਤੀ ਮਾਰੀ, ਪੰਜਾਬ ਵੱਲ ਝਾਤੀ ਮਾਰੀ। ਬਾਹਰਲੇ ਸਟੇਟ ਤੇ ਦੋ ਦੋ ਤਿੰਨ ਤਿੰਨ ਜਣਿਆਂ ਨੂੰ ਮਿਲਦੇ ਆ ਅਵਾਰਡ, ਲੇਡੀਜ਼ ਨੂੰ, 30 ਲੇਡੀਜ਼ ਨੂੰ ਸਾਡੇ ਨਾਲ ਅਵਾਰਡ ਮਿਲ ਰਹੇ ਆ।
ਇਲਾਕੇ ਤੋਂ ਤੁਸੀਂ, ਜਿਹਨੂੰ ਟਿੱਬਿਆਂ ਵਾਲਾ ਇਲਾਕਾ ਕਿਹਾ, ਹੁਣ ਵੱਡੇ ਖੀਵੇ ਦੀ ਉਸ ਧੀ ਦੇ ਜਦੋਂ ਹੱਥਾਂ ਦੇ ਵਿੱਚ ਰਾਸ਼ਟਰਪਤੀ ਨੇ ਪਦਮ ਸ਼੍ਰੀ ਦਿੱਤੇ, ਫਿਲਮਾਂ 'ਚ ਤੇ ਤੁਹਾਨੂੰ ਬੜੇ ਕੱਬੇ ਜਿਹੇ ਦੇਖੇ, ਬੜੇ ਅੜਬ ਜਿਹੇ ਦੇਖਿਆ ਗਿਆ।
ਹੱਸਦੀ ਨਹੀਂ ਰਹਿੰਦੀ।
ਹਾਂਜੀ।
ਗੁੱਸੇ ਵੀ ਹੋ ਜਾਂਦੀ ਹੈ।
ਸੂਚੀ ਦੇ ਵਿੱਚ ਮੈਂ ਤੁਹਾਡੇ ਬਾਰੇ ਥੋੜਾ ਸਰਚ ਕੀਤਾ ਤੇ ਕਿਤੇ ਇੱਕ ਫਿਲਮ ਦੇ ਵਿੱਚ ਬੈਠੇ ਸੀ, ਗੱਲਬਾਤ ਕਰ ਰਹੇ ਸੀ ਸਾਰੇ ਸਟਾਰ ਕਾਸਟ ਬਾਕੀ ਦਾ ਵੀ, ਕਹਿੰਦੇ ਮੈਂ ਨਿੱਕੀ ਐਸੇ ਕਰਕੇ ਵਿਆਹ ਨਹੀਂ ਕਰਾਇਆ। ਕਰੀਬ ਪਿਛਲੇ 5 ਦਹਾਕਿਆਂ ਤੋਂ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਥੀਏਟਰ ਦੀ, ਪੰਜਾਬੀ ਫਿਲਮਾਂ ਦੀ ਸੇਵਾ ਕਰਨ ਦੇ ਬਦਲੇ ਜਿਹੜਾ ਉਹਨਾਂ ਨੇ ਬਿਹਤਰੀਨ ਭੂਮਿਕਾ ਨਿਭਾਈ ਆ, ਸ਼ਮੂਲੀਅਤ ਦਰਜ ਕਰਵਾਈ ਆ ਔਰ ਪੰਜਾਬੀ ਥੀਏਟਰ ਨੂੰ ਤੇ ਪੰਜਾਬੀ ਫਿਲਮਾਂ ਨੂੰ ਉੱਚਾ ਚੁੱਕਣ ਦਾ ਜਿਹੜਾ ਉਹਨਾਂ ਨੇ ਜ਼ਿੰਮਾ ਚੁੱਕਿਆ ਸੀ, ਉਸ ਦਾ ਆਖਰ ਫਲ ਮਿਲਿਆ ਹੈਗਾ। ਲੌਂਗ ਦਾ ਲਿਸ਼ਕਾਰਾ, ਗੁਲਾਬੋ ਮਾਸੀ ਦੇ ਕਿਰਦਾਰ ਤੋਂ ਲੈ ਕੇ ਨਿੱਕਾ ਜ਼ੈਲਦਾਰ ਦੇ ਵਿੱਚ ਅੜਬ ਦਾਦੀ ਦੇ ਸੁਭਾਅ ਦੇ ਨਾਲ ਜਾਣਨ ਵਾਲੀ ਨਿਰਮਲ ਰਿਸ਼ੀ, ਜਿਹਨੂੰ ਭਾਰਤ ਸਰਕਾਰ ਨੇ ਉਹਨਾਂ ਦੀਆਂ ਸੇਵਾਵਾਂ ਬਦਲੇ ਬਹੁਤ ਵੱਡਾ ਨਾਮ ਦਿੱਤਾ ਹੈਗਾ। ਇਹ ਖੁਸ਼ੀ ਆ ਪੰਜਾਬੀ ਥੀਏਟਰ ਵਾਸਤੇ, ਪੰਜਾਬੀ ਸਿਨੇਮਾ ਵਾਸਤੇ ਤੇ ਪੰਜਾਬੀ ਜਗਤ ਵਾਸਤੇ। ਤੇ ਖੁਸ਼ੀਆਂ ਦੇ ਨਾਲ ਹੀ ਸਾਂਝ ਪਾਵਾਂਗੇ ਅਸੀਂ ਪਦਮ ਸ਼੍ਰੀ ਨਿਰਮਲ ਰਿਸ਼ੀ ਨਾਲ। ਮੈਮ, ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਵੀ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਕਿਵੇਂ ਦੇਖਦੇ ਜਿਹੜਾ ਐਡਾ ਵੱਡਾ ਮੜਬੁੱਢਾ ਜਿਹੜਾ ਭਾਰਤ ਸਰਕਾਰ ਨੇ ਤੁਹਾਨੂੰ ਸਨਮਾਨ ਦਿੱਤਾ, ਜਿਹੜੇ ਸਮੇਂ ਦੇ ਵਿੱਚ ਤੁਸੀਂ ਥੀਏਟਰ ਦੇ ਨਾਲ ਜੁੜੇ ਸੀ, ਸ਼ਾਇਦ ਉਦੋਂ ਪੰਜਾਬ ਦੀਆਂ ਕੁੜੀਆਂ ਨੇ ਕਦੀ ਸੋਚਿਆ ਵੀ ਨਹੀਂ ਹੋਣਾ।
ਹਾਂਜੀ, ਉਦੋਂ ਤਾਂ ਪਤਾ ਵੀ ਨਹੀਂ ਸੀਗਾ, ਨਾਲੇ ਮੈਂ ਸੋਚ ਵੀ ਨਹੀਂ ਸਕਦੀ ਸੀ ਜੀ ਵੀ ਐਡਾ ਵੱਡਾ ਅਵਾਰਡ ਮੈਨੂੰ ਮਿਲ ਸਕਦਾ, ਕਿਉਂਕਿ ਮੈਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਕੀਤੀ, ਪਰ ਜਿਵੇਂ ਕੋਈ ਸੁਪਨਾ ਵੀ ਨਹੀਂ ਸੀਗਾ ਵੀ ਕੋਈ ਅਵਾਰਡ ਲੈਣਾ ਜਾਂ ਕੁਛ ਹੋਰ ਲੈਣਾ। ਬਸ ਆਪਦੀ ਰੌਂਦ ਤੇ ਕੰਮ ਕਰਦੀ ਰਹੀ, ਜਿਵੇਂ ਮਿਲੇ ਕੰਮ ਕਰਦੀ ਰਹੀ, ਉਹਦੇ 'ਚ ਰਿਵਾਰਡ ਵੀ ਮਿਲੇ, ਸਾਰਾ ਕੁਛ ਮਿਲਿਆ ਮੈਨੂੰ, ਮਿਲਦਾ ਵੀ ਰਿਹਾ ਮੈਨੂੰ। ਤੇ ਇਸ ਕਰਕੇ ਮੈਂ ਕੋਈ ਬਹੁਤਾ ਵੱਡਾ ਸੁਪਨਾ ਨਹੀਂ ਲਿਆ ਸੀ, ਪਰ ਇਸ ਸੁਪਨੇ ਤੋਂ ਵੀ ਵੱਡੀ ਚੀਜ਼ ਹੈਗੀ ਹੈ ਜਿਹੜੀ ਮੈਨੂੰ ਅੱਜ ਮਿਲੀ ਹੈ। I am grateful to everybody, ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਦਾ, ਆਪਣੇ ਇਕਬਾਲ ਸਿੰਘ ਲਾਲਪੁਰਾ ਜਿਹੜੇ ਹੈਗੇ ਆ Chairman National Commission of Minorities ਦੇ ਆ, ਉਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਪੰਜਾਬ ਵੱਲ ਇਹਨਾਂ ਨੇ ਦੇਖਿਆ, ਪੰਜਾਬ ਨੂੰ ਇਹ ਦੇਖਿਆ ਵੀ ਪੰਜਾਬ 'ਚ ਤਾਂ ਕੋਈ ਅਵਾਰਡ ਹੀ ਨਹੀਂ ਆਉਂਦੇ।
ਜੀ।
ਹੋਰ ਸਾਰੀਆਂ ਸਟੇਟਸ ਦੇ ਇੰਨੇ ਇੰਨੇ ਅਵਾਰਡ ਆਉਂਦੇ ਆ, ਪਰ ਪੰਜਾਬੀਆਂ ਵੱਲੋਂ ਕੋਈ ਜਾਂਦਾ ਹੀ ਨਹੀਂ, ਕੋਈ ਰੈਕਮੈਂਡ ਹੀ ਨਹੀਂ ਕਰਦਾ ਕਿਸੇ ਨੂੰ।
ਜੀ।
ਅੱਗੇ ਬਹੁਤ ਵੱਡੇ ਆਰਟਿਸਟ ਹੋਰ ਵੀ ਹੈਗੇ ਆ, ਪਰ ਕਿਸੇ ਨੇ ਕੁਛ ਨਹੀਂ ਬਾਦਰ ਨਹੀਂ ਕੀਤਾ ਵੀ ਇਸ ਕਰਕੇ ਪੰਜਾਬ ਲਈ ਦਰਵਾਜ਼ਾ ਖੋਲ੍ਹਤਾ ਸਾਰੀ ਫਿਲਮ ਇੰਡਸਟਰੀ ਲਈ, ਔਰ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ।
ਮਤਲਬ ਜਿਹੜੀਆਂ ਅੱਜ ਤੁਹਾਡੀ ਝੋਲੀ ਦੇ ਵਿੱਚ ਖੁਸ਼ੀਆਂ ਦੇ ਭੰਡਾਰ ਮਿਲੇ ਹੈਗੇ ਨੇ, ਇਹਨਾਂ ਦਾ ਕੀ ਪੰਜਾਬੀ ਥੀਏਟਰ ਤੇ ਪੰਜਾਬੀ ਸਿਨੇਮਾ, ਉਹਨਾਂ ਦਾ ਵੀ ਮਾਣ ਉੱਚਾ ਹੋਇਆ।
ਹਾਂਜੀ, ਸਭ ਦਾ ਮਾਣ ਉੱਚਾ ਹੈ ਜੀ, ਸਭ ਦਾ ਮਾਣ ਉੱਚਾ ਹੋਇਆ। ਸਾਰੀ ਇੰਡਸਟਰੀ ਸਾਡੀ ਇੰਨੀ ਖੁਸ਼ ਹੈ, ਤੁਸੀਂ ਹੁਣ ਦੇਖਦੇ ਰਹੋਗੇ ਵੀ ਕਿੰਨੇ ਖੁਸ਼ ਹੈਗੇ ਆ ਸਾਰੇ। ਇੰਨੇ ਮੈਨੂੰ ਫੋਨ ਆਏ ਹੈਗੇ ਆ ਸਾਰੀ ਇੰਡਸਟਰੀ ਵੱਲੋਂ, ਵੈਸੇ ਦੂਜੇ ਲੋਕਾਂ ਦੇ ਵੀ ਆਏ ਹੈ, ਪਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਸਭ ਲਈ ਮੇਰਾ ਕੋਈ ਬਹੁਤਾ ਵੱਡਾ ਇਹੋ ਜਿਹੀ ਗੱਲ ਨਹੀਂ ਹੈ, ਪਰ ਸਾਰਿਆਂ ਲਈ ਇਹ ਦਰਵਾਜ਼ੇ ਖੁੱਲ੍ਹ ਗਏ ਨੇ ਵੀ ਹੁਣ ਉਹ ਸ਼ੌਕ ਨਾਲ ਪਿਆਰ ਨਾਲ ਕੰਮ ਕਰ ਸਕਦੇ ਆ, ਵੀ ਸਾਨੂੰ ਵੀ ਰਿਕੋਗਨਾਈਜ਼ ਕਰੂਗੀ ਮਤਲਬ ਗੌਰਮੈਂਟ ਸਾਡਾ ਵੀ ਕੋਈ ਭਲਾ ਲੋਚੂਗੀ।
ਮਤਲਬ ਜਿਹੜੀ ਸਾਡੀ ਇੰਡਸਟਰੀ ਆ ਜਾਂ ਸਾਡੀ ਕਲਾ ਜਾਂ ਸਾਡਾ ਥੀਏਟਰ ਆ, ਬਾਕੀਆਂ ਦੇ ਮੁਕਾਬਲੇ ਅਸੀਂ ਇੰਨਾ ਉੱਚੇ ਹੀ ਆ।
ਹਾਂ,
ਮਤਲਬ ਦੇਰ ਬਾਅਦ ਮੁੱਲ ਪਿਆ
ਮੁੱਲ ਦੇਰ ਬਾਅਦ ਪਿਆ ਜੀ। ਤੁਸੀਂ ਦੇਖੋ ਨਾ ਜੀ, ਪੰਜਾਬੀਆਂ ਦੀ ਧਮਕ ਕਿੱਥੇ ਕਿੱਥੇ ਜਾਂਦੀ ਹੈ, ਕਿਹੜੇ ਕਿਹੜੇ ਮੁਲਕ 'ਚ ਜਾਂਦੀ ਹੈ, ਕਿਹੜੀ ਕਿਹੜੀ ਥਾਵਾਂ 'ਤੇ ਜਾਂਦੀ ਹੈ।
ਪੰਜਾਬੀ। ਜੀ।
ਤੁਸੀਂ ਬਾਹਰਲੇ ਮੁਲਕਾਂ 'ਚ ਦੇਖ ਲਓ, ਇੰਗਲਿਸ਼ ਲੋਕਾਂ 'ਚ ਦੇਖ ਲਓ, ਕਿਸੇ ਲੋਕਾਂ 'ਚ ਦੇਖ ਲਓ, ਡਰਮ ਦੀ ਬੀਟ ਨਾਲ ਸਾਰੇ ਨੱਚਦੇ ਨੇ। ਔਰ ਪੰਜਾਬ ਦਾ ਐਡਾ ਵੱਡਾ ਰੁਤਬਾ ਨਾ, ਬਸ ਸਾਨੂੰ ਸੰਭਾਲਣ ਦੀ ਲੋੜ ਹੈਗੀ ਹੈ। ਸਾਨੂੰ ਪੰਜਾਬ ਨੂੰ ਜੇ ਚਾਹੀਏ ਨਾ, ਅਸੀਂ ਅੱਜ ਵੀ ਸੋਨੇ ਦੀ ਚਿੜੀਆ ਬਣਾ ਸਕਦੇ ਹਾਂ। ਸਾਡੇ 'ਤੇ ਹੈ, ਕਿਸੇ ਹੋਰ 'ਤੇ ਨਹੀਂ ਹੈ। ਅਸੀਂ ਕਿਸੇ ਨੂੰ ਮਤਲਬ ਇਹ ਨਹੀਂ ਕਹਿ ਸਕਦੇ ਵੀ ਸਾਡੇ ਲਈ ਕੋਈ ਕਰੇ। ਅਸੀਂ ਆਪ ਹੀ ਇੰਨੇ ਜ਼ਬਰਦਸਤ ਹੈਗੇ ਹਾਂ, ਸਟਰੋਂਗ ਹੈਗੇ ਹਾਂ, ਅਸੀਂ ਕੁਛ ਵੀ ਕਰ ਸਕਦੇ ਹਾਂ ਪੰਜਾਬੀ। ਪਰ ਸਾਨੂੰ ਥੋੜ੍ਹੀ ਦੇਰ ਬਾਅਦ ਪਹਿਚਾਣ ਮਿਲੀ ਹੈ, ਚਲੋ ਮਿਲ ਵੀ ਗਈ, ਇਹ ਬਹੁਤ ਅੱਛੀ ਗੱਲ ਹੈ ਵੀ ਸਾਡੇ ਲਈ ਹੁਣ ਸਾਰਿਆਂ ਲਈ ਦਰਵਾਜ਼ੇ ਖੁੱਲ੍ਹ ਗਏ।
ਨਹੀਂ, ਇਹ ਇੱਕ ਵੱਡੀ ਮਾਣ ਵਾਲੀ ਗੱਲ ਕਿ ਪੰਜਾਬੀ ਇੰਨੇ ਅਸੀਂ ਮਿਹਨਤੀ ਹਾਂ, ਮਜ਼ਬੂਤ ਹਾਂ, ਕੋਈ ਵੀ ਅਜਿਹਾ ਖੇਤਰ ਨਹੀਂ ਹੈ, ਕੋਈ ਵੀ ਅਜਿਹਾ ਫੀਲਡ ਨਹੀਂ ਹੈ ਜਿਸੇ ਅਸੀਂ ਧਮਾਲਾਂ ਨਹੀਂ ਪਾਈਆਂ। ਪਰ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਪੰਜਾਬੀ ਇੰਡਸਟਰੀ ਜਾਂ ਪੰਜਾਬੀ ਗੀਤ ਸੰਗੀਤ, ਸਾਡੇ ਗੀਤਾਂ ਦੇ ਸੰਗੀਤਾਂ ਦੇ ਗੋਰੇ ਵੀ ਨੱਚਦੇ ਹੈਗੇ ਨੇ।
ਹਾਂਜੀ ਹਾਂ,
ਤੇ ਇਹ ਮਤਲਬ ਇੱਕ ਸ਼ੁਰੂਆਤ ਹੋ ਚੁੱਕੀ ਹੈ ਜਿਹੜਾ ਭਾਰਤ ਸਰਕਾਰ ਨੇ ਯਤਨ ਕੀਤਾ ਕਿ ਨਿਰਮਲ ਰਿਸ਼ੀ ਦੇ ਰੂਪ ਦੇ ਵਿੱਚ।
ਯਤਨ ਬਹੁਤ ਬਹੁਤ ਵੱਡਾ ਯਤਨ ਕੀਤਾ ਜੀ, ਔਰ ਮੈਂ ਉਹਨਾਂ ਦੀ ਸੱਚੀ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੀ ਵੀ ਇਸ ਵੱਲ ਝਾਤੀ ਮਾਰੀ, ਪੰਜਾਬ ਵੱਲ ਝਾਤੀ ਮਾਰੀ। ਨਹੀਂ ਤਾਂ ਨਹੀਂ ਸੋਚਦੇ ਸੀਗੇ ਲੋਕ, ਹੁਣ ਤੱਕ ਨਹੀਂ ਸੋਚਿਆ। ਇਸ ਮੇਰੇ ਤੋਂ ਵੱਡੇ ਵੱਡੇ ਹੋ ਕੇ ਵੀ ਲੋਕ ਚਲੇ ਗਏ ਨੇ ਜਿਨ੍ਹਾਂ ਨੂੰ ਨਹੀਂ ਪਛਾਣ ਮਿਲੀ ਹੈਗੀ, ਜਿਵੇਂ ਹਰਪਾਲ ਟਿਵਾਣਾ ਜੀ, ਨੀਨਾ ਟਿਵਾਣਾ ਜੀ, ਗੁਰਸ਼ਰਨ ਭਾਜੀ, ਮਤਲਬ ਸਭ ਤੋਂ ਵੱਡੇ ਵੱਡੇ ਹੋ ਕੇ ਚਲੇ ਗਏ ਨੇ।
ਜੀ।
ਪਰ ਅੱਜ ਮੈਨੂੰ ਉਹਨਾਂ ਨੇ ਆਨਰ ਕੀਤਾ ਤੇ ਮੈਂ ਸੋਚਦੀ ਹਾਂ ਵੀ ਇਹ ਸਭ ਲਈ, ਸਭ ਦਾ, ਮੈਂ ਇਕੱਲੀ ਨਹੀਂ ਹਾਂ, ਮੈਨੂੰ ਇਕੱਲੀ ਨੂੰ ਅਵਾਰਡ ਨਹੀਂ ਮਿਲਿਆ, ਮੇਰੀ ਸਾਰੀ ਇੰਡਸਟਰੀ ਨੂੰ ਅਵਾਰਡ।
ਇੱਥੇ ਤੁਸੀਂ ਹਰਪਾਲ ਟਿਵਾਣਾ ਸਾਹਿਬ ਜਾਂ ਨੀਨਾ ਟਿਵਾਣਾ ਸਾਹਿਬ ਦਾ ਜ਼ਿਕਰ ਕੀਤਾ ਕਿ ਜਿਨ੍ਹਾਂ ਨੇ ਉਂਗਲ ਫੜੀ ਤੁਹਾਡੀ ਔਰ ਥੀਏਟਰ ਚ ਲੈ ਕੇ ਆਏ।
ਹਾਂਜੀ ਹਾਂ, ਹਾਂਜੀ
ਮੰਨਿਆ ਜਾ ਸਕਦਾ ਕਿ ਜੇ ਉਹਨਾਂ ਨੂੰ ਨਹੀਂ ਉਸ ਸਮੇਂ ਅਵਾਰਡ ਮਿਲੇ ਜਾਂ ਗੁਰਸ਼ਰਨ ਭਾਜੀ ਨੂੰ ਨਹੀਂ ਮਿਲੇ ਹੈਗੇ, ਤੇ ਅੱਜ ਜੇ ਨਿਰਮਲ ਰਿਸ਼ੀ ਨੂੰ ਮਿਲਿਆ ਤੇ ਉਹਨਾਂ ਨੂੰ ਹੀ ਅਵਾਰਡ ਮਿਲਿਆ।
ਹਾਂ, ਉਹਨਾਂ ਨੂੰ ਅਵਾਰਡ ਮਿਲਿਆ ਜੀ, ਇਹ ਮੇਰਾ ਨਹੀਂ ਹੈ, ਸਾਰੀ ਮੈਂ ਤੁਹਾਨੂੰ ਦੱਸਿਆ ਨਾ, ਸਾਰੀ ਪੰਜਾਬੀ ਇੰਡਸਟਰੀ ਦਾ ਅਵਾਰਡ ਹੈ।
ਅੱਛਾ, ਹੋਰ ਮੈਮ, ਜਦੋਂ ਫਿਲਮਾਂ ਦੀ ਗੱਲ ਕਰਦੇ, ਕੋਈ ਅਜਿਹੀ ਫਿਲਮ ਨਹੀਂ ਹੈਗੀ ਜਿਹਦੇ 'ਚ ਤੁਸੀਂ ਨਾ ਹੋ, ਤੇ ਜੇ ਜਿਹਦੇ 'ਚ ਤੁਸੀਂ ਨਾ ਹੋ ਤੇ ਬਤੌਰ ਮੈਂ ਐਜ਼ ਏ ਦਰਸ਼ਕ ਫੀਲ ਕਰਦਾ ਕਿ ਮੈਨੂੰ ਵੀ ਸਵਾਦ ਨਹੀਂ ਆਉਂਦਾ ਹੈਗਾ ਕਿ ਨਹੀਂ ਮੈਡਮ ਨਿਰਮਲ ਰਿਸ਼ੀ ਤੇ ਨਹੀਂ।
ਨਹੀਂ ਨਹੀਂ ਨਹੀਂ, ਤੈਨੂੰ ਐਵੇਂ ਵਹਿਮ ਹੈ। ਮੇਰੇ ਤੋਂ ਇਲਾਵਾ ਵੀ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਬਣੀਆਂ, ਐਸੀ ਗੱਲ ਨਹੀਂ ਹੈ, ਤੁਸੀਂ ਸ਼ਾਇਦ ਦੇਖੀਆਂ ਨਹੀਂ ਹੋਣਗੀਆਂ। ਬਹੁਤ ਅੱਛੀਆਂ ਫਿਲਮਾਂ ਬਣੀਆਂ ਹੈਗੀਆਂ। ਮੈਂ ਜੀ ਹੁੰਦੀ ਹਾਂ, ਚਲੋ ਮੈਂ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਹੁੰਦਾ, ਪਰ ਹੋਰ ਆਰਟਿਸਟ ਵੀ ਬਹੁਤ ਅੱਛੇ ਹੈ, ਅੱਛਾ ਕੰਮ ਕਰਦੇ।
ਨਹੀਂ, ਨਹੀਂ ਕਰਦੇ ਤੇ ਬਹੁਤ ਸਾਰੇ ਨੇ, ਪਰ ਜਦੋਂ ਅਸੀਂ ਤੁਹਾਨੂੰ ਫਿਲਮਾਂ ਦੇਖਦੇ ਵੀ ਲੱਗਦਾ ਕਿ ਸਾਹਮਣੇ ਦਾਦੀ ਬੈਠੀ ਜਾਂ ਨਾਨੀ ਬੈਠੀ ਹੈਗੀ।
ਉਹ ਠੀਕ ਹੈ ਵੀ ਮੈਂ ਸਭ ਤੋਂ ਵੱਡੀ ਹਾਂ ਤਾਂ ਲੋਕਾਂ ਨੂੰ ਲੱਗਦਾ ਵੀ ਇਹ ਦਾਦੀ ਹੈ, ਵੀ ਇਹ ਦਾਦੀ ਹੈ ਤੇ ਨਾਨੀ।
ਨਹੀਂ ਨਹੀਂ, ਸੁਭਾਅ ਤੋਂ ਫਿਲਮਾਂ 'ਚ ਨਾਨੀਆਂ ਵੀ ਕਿਵੇਂ ਅਕਸਰ ਦਾਦੀ ਜਾਂ ਨਾਨੀ ਝਿੜਕਾਂ ਮਾਰਦੀ ਹੁੰਦੀ ਨਾ, ਉਵੇਂ ਤੁਸੀਂ ਲੱਗਦੇ ਹੈਗੇ ਨਾ।
ਹਾਂਜੀ ਹਾਂ, ਮੈਂ ਝਿੜਕਾਂ ਵੀ ਮਾਰਦੀ ਹਾਂ, ਐਸੀ ਗੱਲ ਨਹੀਂ, ਮੈਂ ਕੋਈ ਬਹੁਤੀ ਅੱਛੀ ਵੀ ਨਹੀਂ ਹਾਂ, ਮੈਂ ਝਿੜਕਾਂ ਵੀ ਮਾਰਦੀ ਹਾਂ ਸਾਰੇ ਥਾਵਾਂ ਤੇ। ਮੇਰਾ ਇਹੀ ਹਾਲ ਹੁੰਦਾ ਵੀ ਕਦੇ ਲੜ ਵੀ ਪੈਂਦੀ ਹਾਂ ਤੇ ਪਿਆਰ ਵੀ ਕਰ ਲੈਂਦੀ ਹਾਂ, ਦੋਨੋਂ ਪਾਸੇ।
ਨਹੀਂ, ਲੌਂਗ ਦਾ ਲਿਸ਼ਕਾਰਾ ਜੋ 1983 ਜਾਂਦੀ ਗੁਲਾਬੋ ਮਾਸੀ ਦਾ ਰੂਪ ਜਾਂ ਫਿਰ ਨਿੱਕਾ ਜੈਲਦਾਰ ਤੇ ਜੈਲਦਾਰ ਦੇ ਰੂਪ ਇੱਕੋ ਜਿਹਾ ਲੱਗੇ ਕਿ ਬੜੇ ਕੱਬੇ ਜਿਹੇ ਸੁਭਾਅ ਦੇ ਨੇ, ਅੜਬ ਨੇ ਇਹ।
ਅੜਬ ਵੀ ਆ, ਐਸੀ ਗੱਲ ਨਹੀਂ ਹੈ, ਪਰ ਮੈਂ ਆਪਣਾ ਕਿਰਦਾਰ ਬੜੀ ਸਿੰਸੀਅਰਲੀ ਨਿਭਾਉਂਦੀ ਹਾਂ ਜੀ। ਜਦੋਂ ਮੈਨੂੰ ਕੋਈ ਕੰਮ ਹੋਵੇ ਜਾਂ ਸੀਨ ਕਰਨਾ ਹੋਵੇ, ਫਿਰ ਮੈਨੂੰ ਲੱਗਦਾ ਵੀ ਮੈਂ ਚੁੱਪਚਾਪ ਬੈਠ ਕੇ ਸੁਣਾਂ, ਦੇਖਾਂ, ਇਹਨਾਂ ਨੂੰ, ਇਹਨਾਂ ਦੇ ਦੱਸਾਂ ਵੀ ਡਾਇਰੈਕਟਰ ਕੀ ਕਹਿੰਦਾ, ਰਾਈਟਰ ਕੀ ਕਹਿੰਦਾ ਜਾਂ ਕੈਮਰਾਮੈਨ ਕੀ ਕਹਿੰਦਾ, ਵੀ ਉਹਨਾਂ ਨੂੰ ਅਟੈਂਸ਼ਨ ਪੇ ਕਰਦੀ ਹਾਂ। ਮੇਰਾ ਇਹ ਨਹੀਂ ਵੀ ਮੈਂ ਕੋਈ ਚੀਜ਼ ਲੈ ਕੇ ਬੈਠ ਜੂੰਗੀ ਜਾਂ ਹੋਰ ਕੋਈ ਖਿਆਲ ਹੋਊਗਾ, ਬਸ ਸਾਰਾ ਧਿਆਨ ਉੱਧਰ ਹੁੰਦਾ। ਇਸ ਕਰਕੇ ਮੈਂ ਸਮਝੋ ਮੈਂ ਵੀ ਸਿੰਸੀਅਰਲੀ ਕੰਮ ਕਰਦੀ।
ਅੱਛਾ, ਇੱਕ ਮਿੰਟ, ਜਿੱਥੇ ਆਪਾਂ ਗੱਲ ਕਰਦੇ ਕਿ ਫਿਲਮੀ ਸਮਾਜ ਦੀ ਜਾਂ ਪੰਜਾਬੀ ਦੀਆਂ ਵੀ ਗੱਲ ਕੀਤੀ, ਇੱਕ ਆਪਾਂ ਕਰਦੇ ਧੀਆਂ ਦੀ ਗੱਲ ਕਰਦੇ ਹਾਂ, ਨਾਰੀ ਜਗਤ ਦੀ ਵੀ ਗੱਲ ਕਰਦੇ ਹਾਂ। ਪੰਜਾਬ ਦੀਆਂ ਜਿੱਥੇ ਤੇ ਆਪਾਂ ਕਹਿੰਦੇ ਕਿ ਰਾਹ ਖੁੱਲ ਗਿਆ ਵੀ ਪਦਮ ਸ਼੍ਰੀ ਮਿਲਿਆ ਹੈਗਾ ਭਾਰਤ ਸਰਕਾਰ ਦਾ, ਤੁਸੀਂ ਸ਼ੁਕਰਾਨਾ ਵੀ ਕੀਤਾ ਹੈਗਾ। ਜਿਹੜੀਆਂ ਸਾਡੀਆਂ ਇਸ ਥੀਏਟਰ ਦੇ ਵਿੱਚ ਕੁੜੀਆਂ ਨੇ ਜਾਂ ਫਿਲਮ ਦੇ ਥੀਏਟਰ ਕੁੜੀਆਂ, ਉਹਨਾਂ ਨੂੰ ਵੀ ਉਮੀਦ ਜਗੀ ਹੈ ਕਿ ਕਿਤੇ ਨਾ ਕਿਤੇ ਸਾਡੀ ਵੀ ਜਿਹੜੀ ਇਹ ਭੂਮਿਕਾ ਅਦਾਕਾਰ ਨਿਭਾ ਰਹੇ ਨੇ, ਮੁੱਲ ਪਏਗਾ।
ਹਾਂਜੀ ਹਾਂ, ਹੁਣ ਦੇਖੋ ਬਾਹਰਲੇ ਸਟੇਟ ਦੇ ਦੋ ਦੋ ਤਿੰਨ ਤਿੰਨ ਜਣਿਆਂ ਨੂੰ ਮਿਲਦੇ ਆ ਅਵਾਰਡ, ਲੇਡੀਜ਼ ਨੂੰ 30 ਲੇਡੀਜ਼ ਨੂੰ ਸਾਡੇ ਨਾਲ ਅਵਾਰਡ ਮਿਲ ਰਹੇ ਆ, ਤੇ ਹੁਣ ਸਾਡੇ ਲੋਕਾਂ ਨੂੰ, ਸਾਡੀਆਂ ਕੁੜੀਆਂ ਨੂੰ ਵੀ ਹੋਊਗਾ ਵੀ ਅਸੀਂ ਵੀ ਅੱਛੀ ਤਰ੍ਹਾਂ ਕੰਮ ਕਰੀਏ ਤੇ ਸਾਨੂੰ ਵੀ ਅਵਾਰਡ। ਮਿਹਨਤ ਹੈ, ਮਿਹਨਤ ਜਿਹੜਾ ਕਰਦਾ ਨਾ ਉਹਨੂੰ ਮਤਲਬ ਸਕਸੈਸ ਜ਼ਰੂਰ ਮਿਲਦੀ ਹੈ। ਸਫਲਤਾ ਸਿਰ ਤੇ ਪਈ ਹੈ ਜੇ ਤੁਸੀਂ ਮਿਹਨਤ ਕਰਦੇ ਹੋ। ਜੇ ਤੁਸੀਂ ਮਿਹਨਤ ਨਹੀਂ ਨਾ ਕਰਦੇ ਫਿਰ।
ਤੇ ਇਹ ਅੱਛੀ ਗੱਲ ਹੈ ਕਿ ਖਾਸ ਕਰਕੇ ਜਿਸ ਇਲਾਕੇ ਤੋਂ ਤੁਸੀਂ, ਜਿਹਨੂੰ ਟਿੱਬਿਆਂ ਵਾਲਾ ਇਲਾਕਾ ਕਿਹਾ ਜਾਂਦਾ ਹੈ ਨਾ, ਮਾਨਸਾ ਦਾ ਪਿੰਡ ਖੀਵਾ ਹੈ ਨਾ, ਵੱਡਾ ਖੀਵਾ, ਤੇ ਹੁਣ ਵੱਡੇ ਖੀਵੇ ਦੀ ਉਸ ਧੀ ਦੇ ਜਦੋਂ ਹੱਥਾਂ ਦੇ ਵਿੱਚ ਰਾਸ਼ਟਰਪਤੀ ਨੇ ਪਦਮ ਸ਼੍ਰੀ ਦਿੱਤੇ ਤੇ ਇਲਾਕੇ ਦਾ ਵੀ ਮਾਣ ਉੱਚਾ ਹੁੰਦਾ, ਔਰ ਮਾਪੇ ਕਿੰਨੇ ਖੁਸ਼ ਹੋਣਗੇ ਚਾਹੇ ਜਿੱਥੇ ਵੀ ਬੈਠੇ ਨੇ।
ਸੀ ਵੀ ਹਾਂ, ਵੱਡਾ ਕੀ ਬਾਤ। ਹਾਂਜੀ ਹਾਂਜੀ ਹਾਂ ਹੈਗੇ ਆ। ਚਲੋ ਪਰਮਾ ਉੱਪਰ ਦੇਖ ਕੇ ਖੁਸ਼ ਹੋਣਗੇ ਜੀ ਵੀ ਸਾਡੇ ਬੱਚੇ ਇੰਨਾ ਕੁਛ ਕਰਦੇ।
ਤੇ ਮੈਂ ਇੱਕ ਹੋਰ ਗੱਲ ਕਿ ਆਪਾਂ ਪੰਜਾਬੀ ਫਿਲਮਾਂ ਦੇ ਬਹੁਤ ਸਾਰੀਆਂ ਹੁਣ ਸਪੇਸ ਬਹੁਤ ਜ਼ਿਆਦਾ ਉੱਚੀ ਤੇ ਸੁੱਚੀ ਵੀ ਹੈਗੀ ਹੈ। ਇਹਨੂੰ ਕਿਵੇਂ ਦੇਖਦੇ ਕਿ ਜਿਹਨੇ ਕਦੀ ਸੋਚਿਆ ਵੀ ਨਹੀਂ ਹੈਗਾ ਸੀ ਕਿ ਜਿੱਥੇ ਸਾਲ 'ਚ ਇੱਕ ਫਿਲਮ ਬਣ ਗਈ ਜਾਂ 15 ਲੱਖ ਵੱਧ ਤੋਂ ਵੱਧ ਲਾ ਦਿੱਤਾ, ਹੁਣ ਤਾਂ ਸਾਡਾ ਮਾਸ਼ਾਅੱਲਾ 100-100 ਕਰੋੜ ਤੱਕ ਪਹੁੰਚ ਗਿਆ ਫਿਲਮਾਂ ਦੀ।
ਹਾਂਜੀ, ਉਹ ਫਿਰ ਉਦੋਂ ਦਾ ਵਕਤ ਉਦੋਂ ਦਾ ਸੀ ਜੀ। ਉਦੋਂ ਵਕਤ ਜਿਹੜੇ ਉਹ ਵਕਤ ਦੀਆਂ ਫਿਲਮਾਂ ਸੀ, ਉਦੋਂ ਉਹ ਵੀ ਪਸੰਦ ਕਰਦੇ ਸੀ ਲੋਕ। ਉਹਨਾਂ ਕੋਲ ਉਹਨਾਂ ਦਾ ਦਾਇਰਾ ਸੀ, ਉਹਨਾਂ ਦੀ ਓਨੀ ਕੁ ਉਹਨਾਂ ਦੀ ਸੋਚ ਸੀ, ਉਹਨੂੰ ਪਸੰਦ ਕਰਦੇ ਸੀ। ਆਪਾਂ ਇਹ ਨਹੀਂ ਕਹਿ ਸਕਦੇ ਕਿ ਉਦੋਂ ਕਿਹੋ ਜਿਹਾ ਸੀ। ਉਹ ਜਿਵੇਂ ਸਾਰਾ ਕੁਝ ਬੰਬੇ ਤੋਂ ਆਉਂਦਾ, ਸਾਰਾ ਕੁਝ। ਹੁਣ ਸਾਰਾ ਕੁਝ ਸਾਡੇ ਇੱਥੇ ਅਵੇਲੇਬਲ ਹੈ। ਫਿਰ ਮੋਬਾਈਲ ਹੋ ਗਏ, ਟੀਵੀ ਹੋ ਗਿਆ ਤੇ ਕਿੰਨੇ ਸਾਰੀਆਂ ਚੀਜ਼ਾਂ ਹੋ ਗਈਆਂ ਅੱਛੇ। ਹੁਣ ਹੋਰ ਵੀ ਯੰਗ ਬॉयਜ਼ ਅੱਛੇ ਰਾਈਟਰ ਹੋ ਗਏ, ਅੱਛੇ ਡਾਇਰੈਕਟਰ ਹੋ ਗਏ, ਅੱਛੇ ਐਕਟਰ ਆ ਗਏ ਹੈਗੇ ਆ। ਉਦੋਂ ਲਿਮਿਟਿਡ ਜਿਹੇ ਹੁੰਦੇ ਸੀਗੇ ਸਾਰੇ, ਤੇ ਉਦੋਂ ਉਹ ਵੇਲਾ ਵੀ ਚੰਗਾ ਸੀ। ਸਾਨੂੰ ਤਾਂ ਉਹ ਵੇਲਾ ਵੀ ਚੰਗਾ ਲੱਗਦਾ, ਮੈਨੂੰ ਹੁਣ ਇਹ ਵੇਲਾ ਵੀ ਚੰਗਾ ਲੱਗਦਾ।
ਹੁਣ ਬਾਹਰ ਜਾ ਕੇ ਵੀ ਸ਼ੂਟਿੰਗਾਂ ਨੇ ਵੀ ਚੰਗੇ ਲੱਗਦਾ ਕਿਸੇ ਮੁਲਕ ਦੇ ਵਿੱਚ।
ਉਹ ਵੀ ਚੰਗੀ ਲੱਗਦੀ ਹੈ। ਹੁਣ ਨਵੇਂ ਬੱਚਿਆਂ ਨਾਲ ਕੰਮ ਕਰਕੇ ਬਹੁਤ ਅੱਛਾ ਲੱਗਦਾ। ਇਹ ਨਹੀਂ ਕਿ ਵੀ ਨਵੇਂ ਬੱਚਿਆਂ ਨੂੰ ਤੁਸੀਂ ਕਹੋ ਕਿ ਤੁਹਾਡੇ ਨਾਲ ਕੰਮ ਨਹੀਂ ਕਰਨਾ, ਇਹ ਨਹੀਂ ਕਰਨਾ। ਨਾ, ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਹਾਂ, ਉਹਨਾਂ ਨਾਲ ਵੀ ਕੰਮ ਕਰਕੇ ਅੱਛਾ ਬਹੁਤ ਵਧੀਆ।
ਮਤਲਬ ਸਾਡਾ ਸਿਨੇਮਾ ਵੀ ਵਧੀਆ, ਕਿਸੇ ਨਾਲੋਂ ਘੱਟ ਨਹੀਂ ਅਸੀਂ।
ਨਾ ਜੀ, ਘੱਟ ਨਹੀਂ ਹੈ। ਹੁਣ ਬੰਬੇ ਨੂੰ ਵੀ, ਟੂ ਬੀ ਵੈਰੀ ਫਰੈਂਕ, ਵੀ ਆ ਜਿਹੜੇ ਜਿੰਨੇ ਵੀ ਲੋਕ ਹੈਗੇ ਆ ਆਪਣੇ ਪੰਜਾਬੀ, ਹਿੰਦੂ ਲੈ ਲਓ, ਸਿੱਖ ਲੈ ਲਓ, ਹੋਰ ਕੁਛ ਲੈ ਲਓ, ਕਿਤੇ ਵੀ ਬੈਠੇ ਹੈਗੇ ਆ, ਉਹ ਕਹਿਣਗੇ ਜੀ ਅਸੀਂ ਤਾਂ ਪੰਜਾਬੀ ਫਿਲਮਾਂ ਦੇਖਦੇ ਹਾਂ। ਬੰਬੇ ਵੀ ਤੁਸੀਂ ਦੇਖੋਗੇ ਪੰਜਾਬੀ ਫਿਲਮਾਂ ਦੇਖਦੇ ਆ, ਸਾਰੇ ਪੰਜਾਬੀ ਫਿਲਮ। ਕੋਈ ਇਹੋ ਜਿਹਾ ਬੰਦਾ ਨਹੀਂ ਕਹੋਗੇ ਵੀ ਪੰਜਾਬੀ ਫਿਲਮ ਨਹੀਂ ਦੇਖ, ਸਾਰੇ ਸਭ ਦੇਖਦੇ ਆ। ਸਾਨੂੰ ਮੈਸੇਜ ਵੀ ਆਉਂਦੇ ਆ।
ਮਤਲਬ ਸਾਡੇ ਅਮੀਰ ਵਿਰਸੇ ਦੀ ਪਛਾਣ ਹੋਈ ਆ।
ਯੈਸ, ਅਸੀਂ ਬਾਈ ਜੀ ਐਵੇਂ ਹੀ ਬੈਠੇ ਹਾਂ। ਜੇ ਹੁਣ ਅਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਇੰਨਾ ਇੰਨਾ ਨਾਂ ਕਮਾਇਆ ਪੰਜਾਬੀਆਂ ਨੇ, ਤੇ ਕੀ ਅਸੀਂ ਆ ਪੰਜਾਬ ਨਹੀਂ ਸਾਂਭ ਸਕਦੇ? ਸਾਨੂੰ ਕੋਈ ਮਾਈ ਦਾ ਲਾਲ ਹਰਾ ਨਹੀਂ ਸਕਦਾ। ਅਸੀਂ ਇੰਨੇ ਮਤਲਬ ਤਗੜੇ ਹੈਗੇ ਆ, ਇਹਨੂੰ ਜੋ ਮਰਜ਼ੀ ਬਣਾ ਸਕਦੇ ਹਾਂ ਪੰਜਾਬ।
ਕੁਛ ਮੇਰੇ ਖਿਆਲ ਜਿਹੜੀ ਸਾਡੀ ਇਸ ਟਾਈਮ ਜਿਹੜੀ ਪੀੜ੍ਹੀ ਹੈਗੀ ਆ ਜੀ, ਉਹ ਬੜੀ ਭਟਕੀ ਹੋਈ ਹੈ ਜੀ, ਉਹਨਾਂ ਨੂੰ ਕੁਝ ਸੁਨੇਹਾ ਜੀ?
ਮੈਂ ਕਹਿੰਦੀ ਹਾਂ ਵੀ ਮਿਹਨਤ ਕਰੋ, ਇੱਥੇ ਰਹਿ ਕੇ ਮਿਹਨਤ ਕਰੋ, ਇੱਥੇ ਵੀ ਬਥੇਰਾ ਕੁਛ ਹੈਗਾ। ਐਸੀ ਗੱਲ ਨਹੀਂ ਕਿ ਹੈ ਨਹੀਂ। ਵੀ ਕਹਿੰਦੇ ਹੁੰਦੇ ਨਾ ਵੀ ਖੋਜਣ ਦੀ ਲੋੜ ਹੈ, ਹੈ ਇੱਥੇ ਵੀ ਸਾਰਾ ਕੁਛ। ਜੇ ਕੋਈ ਮੈਂ ਦੇਖਿਆ ਛੋਟੇ ਛੋਟੇ ਬਿਜ਼ਨਸ ਵਾਲੇ ਬੰਦੇ ਕਿੰਨੇ ਕਿੰਨੇ ਪੈਸਾ ਕਮਾਉਂਦੇ ਨੇ ਆਪਣੇ ਆਪਣੇ, ਜਿਵੇਂ ਕੋਈ ਚਾਹ ਵਾਲਾ ਹੈ, ਰੋਟੀ ਵਾਲਾ, ਕੋਈ ਹੋਰ ਹੈ, ਉਹਨਾਂ ਨੇ ਆਪਣੀਆਂ ਕੋਠੀਆਂ ਬਣਾ ਲਈਆਂ। ਪਰ ਇੱਥੇ ਅਸੀਂ ਮਿਹਨਤ ਕਰਨ ਤੋਂ ਡਰਦੇ ਹਾਂ। ਸਾਨੂੰ ਡਰਨਾ ਨਹੀਂ ਚਾਹੀਦਾ ਮਿਹਨਤ ਕਰਨ ਤੋਂ, ਇੱਥੇ ਵੀ ਉਨੀ ਮਿਹਨਤ ਕਰਨੀ ਚਾਹੀਦੀ ਹੈ।
ਮੈਂ ਕਰੀਬ 100 ਦੇ ਨੇੜੇ ਤੁਹਾਡੇ ਤੇ ਤੁਸੀਂ ਪਹੁੰਚ ਚੁੱਕੇ ਜਿਹੜੀਆਂ ਤੁਹਾਡੀਆਂ ਫਿਲਮਾਂ ਆ ਨੇ ਨਾ, ਪਰ 150 ਹੋ ਚੁੱਕੀਆਂ।
150 ਫਿਲਮਾਂ ਹੋ ਗਈਆਂ ਮੈਨੂੰ ਲੱਗਦਾ। ਹਾਂ, ਖੈਰ ਮੇਰੇ ਤੋਂ ਤਾਂ ਜ਼ਿਆਦਾ ਹੋਰ ਬੰਦਿਆਂ ਦੀਆਂ ਹੋ ਚੁੱਕੀਆਂ, ਮੇਰੇ ਕੇ 150 ਫਿਲਮ ਹੋ ਚੁੱਕੀ ਹੈ।
ਅੱਛਾ, ਮੈਂ ਜਦੋਂ ਤੁਸੀਂ ਥੀਏਟਰ ਸ਼ੁਰੂ ਕੀਤਾ ਉਦੋਂ ਰਾਜ ਬੱਬਰ ਸਾਹਿਬ ਜਾਂ ਓਮਪੁਰੀ ਸਾਹਿਬ ਹਨੇ, ਉਹ ਬਾਲੀਵੁੱਡ 'ਚ ਚਲੇ ਗਏ ਹੈਗੇ ਨੇ ਜੀ, ਇਕੱਠੇ ਥੀਏਟਰ ਕਰਦੇ ਰਹੇ।
ਹਾਂ, ਓਮਪੁਰੀ, ਰਾਜ ਬੱਬਰ, ਗੁਰਦਾਸ ਮਾਨ। ਹਾਂ, ਹਾਂਜੀ, ਇਕੱਠੇ ਕਰਦੇ। ਇਹ ਸਭ ਮੇਰੇ ਤੋਂ ਪਿੱਛੋਂ ਹੀ ਆਏ, ਮੈਂ ਤਾਂ ਪਹਿਲਾਂ ਆਈ ਹੋਈ ਸੀ ਇਹਨਾਂ ਤੋਂ ਸਾਰਿਆਂ ਤੋਂ। ਫਿਰ 70 69 ਮੈਂ 66 ਜੁਆਇਨ ਕੀਤਾ ਸੀਗਾ, ਕਿਉਂਕਿ ਦੋਨੋਂ ਮੀਆਂ ਬੀਬੀ ਨੈਸ਼ਨਲ ਸਕੂਲ ਆਫ ਡਰਾਮਾ ਦੇ ਹੈਗੇ ਸੀਗੇ ਐਜੂਕੇਟਿਡ, ਪਹਿਲੇ ਪਹਿਲੇ ਸੀਗੇ ਬੰਦੇ।
ਜੀ ਜੀ
ਉਹਨਾਂ ਨੇ ਬਹੁਤ ਅੱਛੀ ਟ੍ਰੇਨਿੰਗ ਲਈ। ਫਿਰ ਅਲਕਾਜ਼ੀ ਸਾਹਿਬ ਆਉਂਦੇ ਹੁੰਦੇ ਸੀ, ਉਹਨਾਂ ਨਾਲ ਸਿੱਖਣਾ ਉਹਨਾਂ ਤੋਂ। ਤੇ ਇਹ ਸਾਰੇ ਹਿੰਦੀ ਇੰਡਸਟਰੀ ਚਲੇ ਗਏ। ਮੈਂ ਫਿਰ ਜੌਬ ਕਰਦੀ ਸੀ ਲੁਧਿਆਣੇ ਖਾਲਸਾ ਕਾਲਜ 'ਚ।
ਜੀ।
ਮੈਨੂੰ ਡਰ ਲੱਗਦਾ ਸੀ ਵੀ ਮੈਨੂੰ ਕਿਹਨੇ ਉੱਥੇ ਰੋਲ ਦੇਣਾ, ਮੈਂ ਆਪਦਾ ਕੰਮ ਕਰੀ ਜਾਂਦੀ ਹਾਂ, ਵਧੀਆ ਮੈਨੂੰ ਜੌਬ ਮਿਲੀ ਹੈ, ਮੈਂ ਵਧੀਆ ਕਰੀ ਜਾਂਦੀ ਹਾਂ।
ਤੁਸੀਂ ਐਥਲੈਟਿਕਸ ਵੀ ਤੇ ਉਹਦੀ ਪਾਰਟਿਸਿਪੇਟ ਕੀਤੀ, ਸਰਕਾਰੀ ਨੌਕਰੀ ਵੀ ਕਰ ਲਈ, ਫਿਰ ਫਿਲਮਾਂ 'ਚ ਵੀ ਆ ਗਏ।
ਹਾਂਜੀ, ਸਰਕਾਰੀ ਨਹੀਂ, ਪ੍ਰਾਈਵੇਟ।
ਪ੍ਰਾਈਵੇਟ ਹੀ।
ਫਿਲਮਾਂ ਵਿੱਚ ਆ ਗਏ, ਸਾਰਾ ਕੁਛ ਹੀ ਕੀਤਾ ਜੀ, ਕੋਈ ਚੀਜ਼ ਦੀ ਕਸਰ ਤਾਂ ਨਹੀਂ ਛੱਡੀ। ਬਾਕੀ ਹੁਣ ਜਿਹੜੀ ਰਹਿ ਗਈ ਹੈ ਉਹ ਕਰ ਰਹੇ ਹਾਂ।
ਅੱਛਾ, ਮੇਰਾ ਆਖਰੀ ਸਵਾਲ ਆ, ਫਿਲਮਾਂ 'ਚ ਤੇ ਤੁਹਾਨੂੰ ਬੜੇ ਕੱਬੇ ਜਿਹੇ ਦੇਖੇ, ਬੜੇ ਅੜਬ ਜਿਹੇ ਦੇਖਿਆ ਗਿਆ, ਵੈਸੇ ਨਿੱਜੀ 'ਚ ਤੇ ਤੁਸੀਂ ਹੱਸਦੇ ਹੀ ਰਹਿੰਦੇ ਹੈਗੇ ਜੀ?
ਨਹੀਂ, ਹੱਸਦੀ ਨਹੀਂ ਰਹਿੰਦੀ।
ਹਾਂਜੀ।
ਗੁੱਸੇ ਵੀ ਹੋ ਜਾਂਦੀ ਹਾਂ, ਐਸੀ ਗੱਲ ਨਹੀਂ। ਮਤਲਬ ਮੇਰਾ ਮਤਲਬ ਹੈ ਕਿ ਇੱਕ ਤਾਂ ਬੰਦੇ ਨੂੰ ਝੂਠ ਨਹੀਂ ਬੋਲਣਾ ਚਾਹੀਦਾ, ਕਿਉਂਕਿ ਝੂਠ ਬੋਲ ਕੇ ਬੰਦਾ ਨਾ ਫਿੱਕਾ ਪੈ ਜਾਂਦਾ ਹੈ। ਮੈਂ ਤਾਂ ਹੱਸਦੀ ਰਹਿੰਦੀ ਹਾਂ ਕਿ ਮੈਂ ਝੂਠ ਨਹੀਂ ਬੋਲਦੀ। ਮੈਂ ਤਾਂ ਹੱਸਦੀ ਰਹਿੰਦੀ ਹਾਂ ਕਿ ਮੈਂ ਕਿਸੇ ਨਾਲ ਠੱਗੀ ਨਹੀਂ ਕਰਦੀ ਜਾਂ ਕਿਸੇ ਨਾਲ ਝੂਠ, ਮਤਲਬ ਕੋਈ ਗੱਲ ਇਹੋ ਜਿਹੀ ਨਹੀਂ ਕਰਦੀ ਵੀ ਕਿਸੇ ਨੂੰ ਠੇਸ ਪਹੁੰਚੇ। ਕਹਿ ਦਿੰਦੀ ਹਾਂ, ਫਿਰ ਬਾਅਦ 'ਚ ਠੀਕ ਵੀ ਹੋ ਜਾਂਦੀ ਹਾਂ। ਵੀ ਫਿਰ ਮੈਨੂੰ ਐ ਝੂਠ ਝੂਠ ਬੋਲਣ ਵਾਲੇ ਬੰਦੇ ਅੱਛੇ ਨਹੀਂ ਲੱਗਦੇ। ਜੋ ਵੀ ਹੈ ਵੀ ਜੇ ਕਿਸੇ ਨੇ ਕਹਿ ਤਾ ਵੀ ਆਹ ਗੱਲ ਹੈ, ਗੱਲ ਹੈ, ਫਿਰ ਮੈਨੂੰ ਗੁੱਸਾ ਚੜ੍ਹ ਜਾਂਦਾ ਹੈ। ਫਿਰ ਮੈਂ ਕਹਿੰਦੀ ਕਿ ਇਹਨੂੰ ਠੀਕ ਕਰੋ।
ਅੱਛਾ, ਜੋ ਰਾਤ ਤੁਹਾਡਾ ਨਾਮ ਆਇਆ ਸੂਚੀ ਦੇ ਵਿੱਚ, ਮੈਂ ਤੁਹਾਡੇ ਬਾਰੇ ਥੋੜ੍ਹਾ ਸਰਚ ਕੀਤਾ ਤੇ ਕਿਤੇ ਇੱਕ ਫਿਲਮ ਦੇ ਵਿੱਚ ਬੈਠੇ ਸੀ, ਗੱਲਬਾਤ ਕਰ ਰਹੇ ਸੀ, ਸਾਰੇ ਸਟਾਰ ਕਾਸਟ ਬਾਕੀ ਆ ਗਏ, ਕਹਿੰਦੇ ਮੈਂ ਨਿੱਕੀ ਐਸੇ ਕਰਕੇ ਵਿਆਹ ਨਹੀਂ ਕਰਾਇਆ।
ਉਹ ਐਵੇਂ ਜ਼ਿਕਰ ਹੈ ਜੀ ਬਸ।
ਚਲੋ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਸਮਾਂ ਦਿੱਤਾ ਜੀ। ਸ਼ੁਕਰੀਆ। ਇਹ ਸਨ ਪਦਮ ਸ਼੍ਰੀ ਨਿਰਮਲ ਰਿਸ਼ੀ, ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਬਹੁਤ ਵੱਡਾ ਖਿਤਾਬ ਦਿੱਤਾ ਹੈਗਾ ਔਰ ਸ਼ਾਇਦ ਕਹਿ ਸਕਦੇ ਕਿ ਪੰਜਾਬੀ ਜਿਹੜਾ ਅਮੀਰ ਵਿਰਸਾ, ਚਾਹੇ ਉਹ ਥੀਏਟਰ ਪਾਸੋਂ ਦੇਖਿਆ ਜਾਵੇ ਜਾਂ ਪੰਜਾਬੀ ਸਿਨੇਮਾ ਜਗਤ ਪਾਸੋਂ, ਦਰਵਾਜ਼ੇ ਖੁੱਲ੍ਹੇ ਨੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।